ਕਹਿੰਦੇ ਦਿਆਲਪੁਰੀਆ ਝੂਲ ਝੂਲ ਕੇ ਤੁਰਦਾ ਕਿ ਤੂੰ ਝੂਲ ਝੂਲ ਕੇ ਤੁਰਦਾ ਮੈਂ ਤੈਨੂੰ ਨਸ਼ਾ ਜਵਾਨੀ ਦਾ, ਕਿ ਤੂੰ ਝੂਲ ਝੂਲ ਕੇ ਤੁਰਦਾ ਤੈਨੂੰ ਨਸ਼ਾ ਜਵਾਨੀ ਦਾ। ਆਓ ਸਾਹਮਣੇ ਜੱਗਾ ਦਿਆਲਪੁਰੀਆ, ਇਹਦੇ ਪੱਬਾਂ ਥੱਲੇ ਵੀ ਭੁਚਾਲ ਹੈ, ਇਹਦੇ ਪੈਰਾਂ ਥੱਲੇ ਵੀ ਅੱਗ ਮੱਚਦੀ ਹੈ। ਆਹ ਡਾਂਗ ਉੱਤੇ ਡੇਰਾ ਜੱਟ ਦਾ, ਇਸ ਗੱਲ ਦਾ ਝੂਠ ਨਾ ਜਾਣੀ। ਕੁੰਡੀਆਂ ਦੇ ਸਿੰਗ ਫਸ ਗਏ ਕੋਈ। ਗਿੰਦਰ ਕਹਿੰਦਾ ਵੀ ਸਾਡਾ ਭਰਾ ਏ, ਨੋਟਾਂ ਨਾਲ ਤੋਲ ਦੇਵਾਂਗੇ, ਗੱਲ ਕੋਈ ਨਹੀਂ। ਹਰਪਾਲ, ਮੇਲਾ ਮਿੱਤਰਾਂ ਦਾ, ਮੇਲਾ ਦੁਆਬੀਆਂ ਦਾ, ਆ ਮੇਲਾ ਕਹਿੰਦੇ ਸੰਧੂਆਂ ਦਾ ਤੇ ਮੇਲਾ ਕਹਿੰਦੇ ਨਵਾਦਿਆਂ ਦਾ। ਆਓ ਅੱਜ ਦੇਖ ਲੈ ਤਾਂ ਸਵਾਦ ਆਉਂਦਾ ਕਿ ਤਾੜਾ ਮਾਰੋ ਮੇਰੇ ਪੰਜਾਬੀ ਵੀਰਿਓ, ਕੱਢ ਲਓ ਜੇਬਾਂ ਚੋਂ ਹੱਥ, ਹੁਣ ਤਾਂ ਧੁੱਪ ਲੱਗੀ ਆ, ਲੱਗ ਲੈਣ ਦੋ ਧੁੱਪ, ਆ ਕੱਛਾਂ 'ਚ ਨਾ ਬਾਵਾਂ ਦਿਓ, ਲੱਗ ਲੈਣ ਦੋ ਧੁੱਪ। ਬੜਾ ਮੰਦਾ ਹਾਲ ਕੀਤਾ ਸਾਲ ਸਰਦੀ ਨੇ, ਪਰ ਜੱਗਾ ਜੱਗਾ ਆ ਨਹੀਂ ਫੜਿਆ ਜਾਂਦਾ, ਆ ਨਹੀਂ ਫੜਿਆ ਜਾਂਦਾ, ਆ ਨਹੀਂ ਫੜਿਆ ਜਾਂਦਾ, ਆ ਸਿਰੇ ਦੀਆਂ ਪਾਉਂਦਾ। ਕਲਸੀ ਦਾ ਵੀਰ ਕਹਿੰਦਾ ਮੈਂ ਦਿਖਾਉਣਾ ਫੜ ਕੇ, ਕਲਸੀ ਦਾ ਵੀਰ ਕਹਿੰਦਾ ਮੈਂ ਫੜ ਕੇ, ਕਬੱਡੀ ਦਾ ਦੀਵਾਨਾ ਹੈ ਕਲਸੀ ਸਾਹਿਬ। ਲਾਈਵ ਮਝੈਲ ਟੀਵੀ, ਮਝੈਲ ਟੀਵੀ ਦੁਨੀਆ ਦੀ ਮੰਨੀ ਪ੍ਰਮੰਨੀ ਵੈਬਸਾਈਟ ਹੈ ਜਿਹਦੇ ਤੇ ਅੱਜ ਦਾ ਵੱਡਾ ਮੇਲਾ ਲਾਈਵ ਹੋ ਰਿਹਾ ਹੈ। ਆਓ ਸਾਹਮਣੇ ਇਧਰਲੇ ਪਾਸੇ ਦਿਆਲਪੁਰੀਆ, ਇਹ ਪੱਪਾ ਨਾਲ ਬੜਾ ਛੋਲਾ, ਪਰ ਮੈਨੂੰ ਲੱਗਦਾ ਵੀ ਦੋ ਗੇੜੇ ਰਲ ਗਏ, ਗੇੜੇ ਰਲ ਗਏ, ਗੇੜੇ ਰਲ ਗਏ।